ਪੰਜਾਬ ਦੇ ਪਿੰਡ ਪੰਜਾਬ ਦੀਆਂ ਰੂਟਸ ਨੇ, ਜੜ੍ਹਾਂ ਨੇ, ਉਹਦੇ ਸੱਭਿਆਚਾਰ ਦੀਆਂ ਵੀ, ਉਹਦੀ ਵਿਰਾਸਤ ਦੀਆਂ ਵੀ, ਉਹਦੀ ਜ਼ਿੰਦਗੀ ਦੀਆਂ। ਉਹਦੇ ਲਈ ਦੋ ਚੀਜ਼ਾਂ ਹੁੰਦੀਆਂ ਨੇ ਜਦੋਂ ਤੁਸੀਂ ਜਿਹੜੀ ਮਿੱਟੀ 'ਚ ਜਨਮ ਲਿਆ, ਇੱਕ ਤਾਂ ਉਹਦੇ ਨਾਲ ਜੁੜੇ ਰਹਿੰਦੇ ਹੋ, ਧਰਤੀ 'ਤੇ ਪੈਰ ਰਹਿੰਦੇ ਨੇ, ਤੁਹਾਨੂੰ ਇੱਕ ਉਹਦੀ ਲਗਾਤਾਰ ਜਿਹੜਾ ਰੂਹ ਦੀ ਖੁਰਾਕ ਮਿਲਦੀ ਹੈ। ਅਤੇ ਦੂਜੀ ਗੱਲ ਇਹ ਹੈ ਕਿ ਤੁਹਾਡਾ ਸਮਾਜਿਕ ਤੌਰ 'ਤੇ ਫਰਜ਼ ਵੀ ਹੁੰਦਾ ਕਿ ਜਿੱਥੋਂ ਤੁਸੀਂ ਉੱਠੇ ਹੋ, ਜਿਹਦੇ ਜਿਹਦੇ ਕਰਕੇ ਤੁਸੀਂ ਹੈਗੇ ਹੋ, ਤਾਂ ਜੋ ਤੁਹਾਡੀ ਲਿਆਕਤ, ਜਿੰਨੇ ਕੁ ਜੋਗੇ ਤੁਸੀਂ ਹੈਗੇ ਹੋ, ਉਹ ਪੇ ਬੈਕ ਕਰਨਾ ਕਹਿੰਦੇ ਨੇ, ਅਤੇ ਮੋੜਵੇਂ ਰੂਪ 'ਚ ਤੁਹਾਡੀ ਡਿਊਟੀ ਵੀ ਬਣਦੀ।
ਪੰਜਾਬ ਪੂਰੀ ਤਰ੍ਹਾਂ ਕਰਜ਼ਈ ਔਰ ਇਸ ਕਰਜ਼ੇ ਦਾ ਕੋਈ ਵੀ ਪਾਰਟੀ ਜਾਂ ਰਾਜ ਕਰ ਰਹੀ ਹੈ ਜਿਹੜੀ ਜਾਂ ਰਾਜ ਕਰਨ ਵਾਲੀਆਂ ਨੇ, ਜਿਹੜੀਆਂ ਦਾਅਵਾ ਕਰਦੀਆਂ ਨੇ ਕਿ ਅਸੀਂ ਸੱਤਾ ਦੇ ਵਿੱਚ ਆਉਣਾ, ਉਹਨਾਂ ਲਵੇ ਕੋਈ ਅਜਿਹਾ ਫਾਰਮੂਲਾ ਨਹੀਂ ਕਿ ਪੰਜਾਬ ਨੂੰ ਕਰਜ਼ੇ ਚੋਂ ਕਿਸ ਤਰ੍ਹਾਂ ਕੱਢਣਾ, ਜਿਹਦੇ ਨਾਲ ਕੁਝ ਰਿਆਇਤਾਂ ਆਈਆਂ ਜਿਹੀਆਂ ਦੇ ਕੇ ਖਜ਼ਾਨੇ ਤੇ ਭਾਰ ਹੋਰ ਪਾਇਆ ਜਾ ਸਕਦਾ। ਲੋਕਾਂ ਨੂੰ ਸਮਝਾ ਕੇ ਅਸੀਂ ਉਹੀਆਂ ਜਿਹੀਆਂ ਪਾਲਿਸੀਆਂ ਬਣਾ ਕੇ ਇਸ ਕਰਜ਼ੇ ਚੋਂ ਨਿਕਲਣ ਦਾ ਰਸਤਾ ਨਹੀਂ ਇਖਤਿਆਰ ਕੀਤਾ।
D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਜਿੱਥੇ ਪੰਜਾਬ ਸਰਕਾਰ ਜਿਹੜੀ ਹੈ ਲਗਾਤਾਰ ਉਹ ਦਾਅਵੇ ਕਰ ਰਹੀ ਹੈ ਕਿ ਪੰਜਾਬ ਦੇ ਸਰਬਪੱਖੀ ਵਿਕਾਸ ਦੀ ਜਿੱਥੇ ਗੱਲ ਕਰ ਰਹੀ ਹੈ, ਉੱਥੇ ਹੀ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਚੁਣੌਤੀਆਂ ਨੇ। ਜਿੱਥੇ ਕਰਜ਼ਾ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਉੱਥੇ ਹੀ ਪੰਜਾਬ ਸਰਕਾਰ ਕਿਤੇ ਨਾ ਕਿਤੇ ਜਿਹੜੇ ਹੈਗੇ ਨੇ ਵਿਰੋਧੀ ਇਹ ਦੋਸ਼ ਲਗਾ ਰਹੇ ਨੇ ਕਿ ਸਰਕਾਰ ਹੈ ਜਿਹੜੀ ਉਹ ਸ਼ਾਮਲਾਤ ਜ਼ਮੀਨਾਂ ਜਾਂ ਹੋਰ ਜ਼ਮੀਨਾਂ ਵੇਚਣ ਦੀ ਤਿਆਰੀ ਕਰ ਰਹੀ ਹੈ। ਸੋ I D P ਵੱਲੋਂ ਵੀ ਲਗਾਤਾਰ ਪਿੰਡਾਂ ਦੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਪਿੰਡਾਂ ਦੀਆਂ ਜਾਇਦਾਦਾਂ ਬਚਾਈਆਂ ਬਚਾਈਆਂ ਜਾ ਸਕਦੀਆਂ ਨੇ। ਸੀਨੀਅਰ ਪੱਤਰਕਾਰ ਹਮੀਰ ਸਿੰਘ ਸਾਡੇ ਨਾਲ ਨੇ, ਜਿਹੜੇ ਪਿੰਡਾਂ ਦੇ ਵਿੱਚ ਗਰਾਊਂਡ ਲੈਵਲ 'ਤੇ ਆ ਕੇ ਜਿੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ, ਉੱਥੇ ਹੀ ਇਹਨਾਂ ਤੋਂ ਇਹ ਵੀ ਜਾਣਕਾਰੀ ਲਵਾਂਗੇ ਕਿ ਪਿਛਲੇ ਲੰਬੇ ਸਮੇਂ ਤੋਂ ਇਸ ਫੀਲਡ 'ਚ ਜੁੜੇ ਹੋਏ ਨੇ, ਉਹਨਾਂ ਨੂੰ ਕੀ ਲੋੜ ਪੈ ਗਈ ਕਿ ਆਮ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਲਈ ਸਾਡੇ ਰਾਜਨੀਤਿਕ ਲੋਕ ਨੇ, ਸਰਕਾਰ ਹੈ, ਪ੍ਰਸ਼ਾਸਨ ਹੈ, ਤੇ ਇਹਨਾਂ ਨੂੰ ਕੀ ਲੋੜ ਪੈ ਗਈ। ਲੁਬਾਣਾ ਸਾਹਿਬ, ਸਭ ਤੋਂ ਪਹਿਲਾਂ D five channel Punjabi ਤੇ ਆਪ ਜੀ ਦਾ ਸਵਾਗਤ ਹੈ।
ਜੀ, ਸ਼ੁਕਰੀਆ ਜੀ।
ਆਪ ਜੀ ਇੱਕ ਸੀਨੀਅਰ ਪੱਤਰਕਾਰ ਹੋ, ਬੜੀ ਦੁਨੀਆ ਦੀ ਜਿਹੜੀ ਸਾਰੇ ਪੱਖਾਂ ਤੋਂ ਸਾਰੀਆਂ ਚੀਜ਼ਾਂ ਨੂੰ ਬਿਹਤਰ ਢੰਗ ਨਾਲ ਸਮਝ ਸਕਦੇ ਹੋ, ਪਰ ਤੁਸੀਂ ਇਸ ਗਰਾਊਂਡ ਲੈਵਲ 'ਤੇ ਆ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਉਹਨਾਂ ਸਮੱਸਿਆਵਾਂ ਸੁਣ ਰਹੇ ਹੋ, ਕਿਉਂ?
ਅਸਲ 'ਚ ਇੱਕ ਗੱਲ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੈ, ਸਾਡੀ ਜਨਰਲ ਸਿਆਣਪ ਦਾ ਹਿੱਸਾ ਹੈ ਕਿ ਜੇ ਜੜ ਨੂੰ ਸਿਉਂਕ ਲੱਗ ਜੇ, ਜੜ੍ਹਾਂ ਹਿੱਲਣ ਲੱਗ ਜਾਣ, ਤਾਂ ਉੱਪਰ ਜੋ ਮਰਜ਼ੀ ਕਰੀ ਜਾਓ, ਉਹਦਾ ਕੋਈ ਮਤਲਬ ਨਹੀਂ ਬਚਦਾ।
ਜੀ
ਪੰਜਾਬ ਦੇ ਪਿੰਡ ਪੰਜਾਬ ਦੀਆਂ ਰੂਟਸ ਨੇ, ਜੜ੍ਹਾਂ ਨੇ, ਉਹਦੇ ਸੱਭਿਆਚਾਰ ਦੀਆਂ, ਉਹਦੀ ਵਿਰਾਸਤ ਦੀਆਂ ਵੀ, ਉਹਦੀ ਜ਼ਿੰਦਗੀ ਦੀਆਂ। ਇੱਥੇ ਹੁਣ ਜਿਹੜੀਆਂ ਸਮੱਸਿਆਵਾਂ ਪਣਪ ਰਹੀਆਂ ਨੇ, ਜਿਹਨੂੰ ਪਾਲਿਸੀ ਲੈਵਲ ਦੇ ਉੱਤੇ ਗੌਰਮੈਂਟਾਂ ਨੇ ਛੱਡਤਾ, ਬਿਊਰੋਕਰੇਟਸ ਨੇ ਛੱਡਤਾ, ਈਵਨ ਵੱਡੇ ਪੱਧਰ ਤੇ ਮੀਡੀਆ ਨੇ ਵੀ ਛੱਡਤਾ, ਉਹ ਵੀ ਜ਼ਿਆਦਾਤਰ ਅਰਬਨਾਈਜ਼ਡ ਹੋ ਗਿਆ, ਮਤਲਬ ਸ਼ਹਿਰੀ ਚੀਜ਼ਾਂ ਜਾਂ ਵੱਡੀਆਂ ਵੱਡੀਆਂ ਚੀਜ਼ਾਂ ਕਵਰ ਕਰਨਾ।
ਜੀ
ਉਹਦੇ ਲਈ ਦੋ ਚੀਜ਼ਾਂ ਹੁੰਦੀਆਂ ਨੇ। ਜਦੋਂ ਤੁਸੀਂ ਜਿਹੜੀ ਮਿੱਟੀ 'ਚ ਜਨਮ ਲਿਆ, ਇੱਕ ਤਾਂ ਉਹਦੇ ਨਾਲ ਜੁੜੇ ਰਹਿੰਦੇ ਹੋ, ਧਰਤੀ ਤੇ ਪੈਰ ਰਹਿੰਦੇ ਨੇ, ਤੁਹਾਨੂੰ ਇੱਕ ਉਹਦੀ ਲਗਾਤਾਰ ਜਿਹੜਾ ਰੂਹ ਦੀ ਖੁਰਾਕ ਮਿਲਦੀ ਰਹਿੰਦੀ ਹੈ।
ਜੀ
ਤੇ ਦੂਜੀ ਗੱਲ ਇਹ ਹੈ ਕਿ ਤੁਹਾਡਾ ਸਮਾਜਿਕ ਤੌਰ ਤੇ ਫਰਜ਼ ਵੀ ਹੁੰਦਾ ਕਿ ਜਿੱਥੋਂ ਤੁਸੀਂ ਉੱਠੇ ਹੋ, ਜਿਹਦੇ ਜਿਹਦੇ ਕਰਕੇ ਤੁਸੀਂ ਹੈਗੇ ਹੋ, ਤਾਂ ਜੋ ਤੁਹਾਡੀ ਲਿਆਕਤ, ਜਿੰਨੇ ਕੁ ਜੋਗੇ ਤੁਸੀਂ ਹੈਗੇ ਹੋ, ਉਹ ਪੇ ਬੈਕ ਕਰਨਾ ਕਹਿੰਦੇ ਨੇ, ਤੇ ਮੋੜਵੇਂ ਰੂਪ 'ਚ ਤੁਹਾਡੀ ਡਿਊਟੀ ਵੀ ਬਣਦੀ ਹੈ ਉਹਨੂੰ ਸਰਵ ਕਰਨਾ, ਉਹਨੂੰ ਦੇਖਣਾ, ਉਹਦੇ ਜਿੰਨੇ ਸਰੋਕਾਰ ਨੇ ਘੱਟੋ ਘੱਟ ਲੋਕਾਂ ਨਾਲ ਸਾਂਝ ਪਾਉਣੀ ਕਿਸੇ ਨਾ ਕਿਸੇ ਤਰੀਕੇ ਨਾਲ, ਕਿਉਂਕਿ ਇਹ ਕੰਮ ਸਾਡੇ ਗੁਰੂ ਸਾਹਿਬਾਨ ਨੇ ਲਗਾਤਾਰ ਕੀਤਾ। ਗੁਰੂ ਨਾਨਕ ਸਾਹਿਬ ਨੇ ਉਦਾਸੀਆਂ ਕੀਤੀਆਂ, ਬਾਕੀ ਬਾਕੀ ਗੁਰੂ ਲੋਕਾਂ ਦੇ ਨਾਲ ਇੰਨਾ ਜ਼ਿਆਦਾ ਸੰਵਾਦ ਰਚਾਇਆ, ਕਿਉਂਕਿ ਸੰਵਾਦ ਇੱਕ ਐਸੀ ਚੀਜ਼ ਹੈ ਜਿਹੜੀ ਤੁਹਾਨੂੰ ਵੀ ਗਿਆਨ ਦਿੰਦੀ ਹੈ ਤੇ ਲੋਕਾਂ ਦੇ ਨਾਲ ਸਾਂਝਾ ਹੁੰਦਾ, ਇੱਕ ਕਾਮਨ ਵਿਜ਼ਡਮ। ਔਰ ਫਿਰ ਉਹਨਾਂ ਨੇ ਸਾਨੂੰ ਇੱਕ ਹੋਰ ਰਸਤਾ ਦੱਸਿਆ ਕਿ ਜਿੱਥੇ ਜਿੱਥੇ ਗਏ, ਜਿੱਥੋਂ ਸਿਆਣਪ ਮਿਲੀ, ਉਹਨੂੰ ਇਕੱਠੀ ਕੀਤਾ, ਇਕੱਠਾ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਪਰੋਸ ਕੇ ਆਹ ਚੀਜ਼ ਹੈ ਤੁਹਾਡੇ ਸਾਹਮਣੇ ਸਿਆਣਪ। ਉਹਦੇ 'ਚ ਭਗਤ ਵੀ ਨੇ, ਉਹਦੇ 'ਚ ਸਧਾਰਨ ਬੰਦੇ ਵੀ ਨੇ, ਉਹਦੇ 'ਚ ਵੱਡੇ ਉਸ ਸਮੇਂ ਦੇ ਸਕਾਲਰ ਨੇ ਸਾਰੇ। ਨਹੀਂ ਤਾਂ ਜਾਣਕਾਰੀ ਕਿਹੜਾ ਗੁਰੂਆਂ ਕੋਲ ਆਪ ਘੱਟ ਸੀ, ਪਰ ਉਹਨਾਂ ਨੇ ਇਹ ਦੱਸਿਆ ਵੀ ਨਹੀਂ, ਜਿਹੜੀ ਬਾਕੀ ਦੀ ਸਿਆਣਪ ਵੀ ਹੁੰਦੀ ਆ, ਉਹਨੂੰ ਵੀ ਤੁਹਾਨੂੰ ਨਾਲ ਲੈ ਕੇ ਚੱਲਣਾ।
ਜੀ।
ਇਸ ਕਰਕੇ ਇਹ ਕੁਝ ਬੁਨਿਆਦੀ ਚੀਜ਼ਾਂ ਨੇ ਜਿਹੜੀਆਂ ਜੀਵਨ ਦੇ ਵਿੱਚ ਜਦੋਂ ਤੁਸੀਂ ਗ੍ਰਾਸਪ ਕਰਦੇ ਹੋ ਤਾਂ ਉਹਦੇ ਤੇ ਆਪਣੀ ਬੁੱਧੀ ਮੁਤਾਬਕ ਓਨਾ ਕੁ ਅਮਲ ਕਰਨ ਦੀ ਕੋਸ਼ਿਸ਼ ਵੀ ਕਰਦੇ ਹੋ, ਔਰ ਹਰ ਬੰਦੇ ਨੂੰ ਅਮਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਜੇਕਰ ਗੱਲ ਕਰੀਏ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ, ਜਿਸ ਤਰ੍ਹਾਂ ਕਰਜ਼ਾ ਵੱਧਦਾ ਜਾ ਰਿਹਾ ਹੈ, ਸ਼ਾਮਲਾਤ ਜ਼ਮੀਨਾਂ ਨੂੰ ਲੈ ਕੇ ਤੁਸੀਂ ਲੋਕਾਂ ਨਾਲ ਗੱਲ ਕਰ ਰਹੇ ਹੋ, ਕੀ ਇਸ ਦੇ ਤੱਥ ਕਿੰਨੇ ਕੁ ਮੌਜੂਦ ਨੇ ਕਿ ਸਰਕਾਰ ਹੈ ਜਿਹੜੀ ਉਹ ਸ਼ਾਮਲਾਤ ਜ਼ਮੀਨਾਂ ਜਾਂ ਹੋਰ ਜ਼ਮੀਨਾਂ ਜਿਹੜੀਆਂ ਵੇਚਣ ਜਾ ਰਹੀ ਹੈ, ਜਾਂ ਜਿਹੜੀ ਮੁਹਿੰਮ ਹੈ ਇਸ ਦਾ ਮਕਸਦ ਕੀ ਹੈ, ਕਿਸ ਤਰ੍ਹਾਂ ਲੋਕਾਂ ਨੂੰ ਜਿਹੜੀ ਕੀ ਜਾਣਕਾਰੀ ਤੁਸੀਂ ਦੇ ਰਹੇ ਹੋ?
ਇੱਕ ਗੱਲ ਤਾਂ ਕਲੀਅਰ ਹੈ, ਮੋਟੇ ਤੌਰ ਤੇ ਆਪਣੇ ਲੋਕ ਇਹ ਸਮਝਦੇ ਨੇ ਕਿ ਜ਼ਮੀਨ ਨੂੰ ਜਾਂ ਘਰ ਪਏ ਜਿਹੜੇ ਰਾਖਵਾਂ ਰੱਖਿਆ ਹੋਇਆ, ਕੋਈ ਸੋਨਾ ਕੋਈ ਹੋਰ, ਉਹ ਉਦੋਂ ਵੇਚਿਆ ਜਾਂਦਾ ਜਦੋਂ ਤੁਹਾਡਾ ਤੁਹਾਡੇ ਤੇ ਭਰੋਸਾ ਲੈਣ ਦੇਣ ਦਾ ਖਤਮ ਹੋ ਜਾਂਦਾ ਕਿ ਤੁਸੀਂ ਹੋਰ ਵਸੀਲਿਆਂ ਤੋਂ ਵਾਪਸ ਨਹੀਂ ਕਰ ਸਕਦੇ, ਫਿਰ ਵਾਢਾ ਜ਼ਮੀਨ ਨੂੰ ਲੱਗਦਾ ਜਾਂ ਬਾਕੀ ਦੀਆਂ ਚੀਜ਼ਾਂ ਨੂੰ। ਪੰਜਾਬ ਦੀ ਸਰਕਾਰ ਇਹ ਵਾਢਾ ਲਾ ਚੁੱਕੀ ਹੈ, ਅੱਜ ਤੋਂ ਨਹੀਂ ਲੱਗਿਆ। ਪੰਜਾਬ ਬਹੁਤ ਲੰਮੇ ਸਮੇਂ ਤੋਂ, ਖਾਸ ਤੌਰ ਤੇ ਮਿਲੀਟੈਂਸੀ ਤੋਂ ਬਾਅਦ ਸਤਾਨਵੇਂ 'ਚ ਇਹ ਪਾਲਿਸੀ ਅਕਾਲੀ ਦਲ ਨੇ ਬਣਾਈ ਸੀ, ਜਿਹਨੂੰ ਓ ਯੂ ਜੀ ਵੀ ਐਲ ਕਿਹਾ ਜਾਂਦਾ ਹੈ, Optimum use of government vacant lands। ਭਾਵ ਉਹ ਜ਼ਮੀਨਾਂ ਜਿਹੜੀਆਂ ਖਾਲੀ ਪਈਆਂ ਨੇ, ਉਹਨਾਂ ਦੀ ਵੱਧ ਤੋਂ ਵੱਧ ਸੁਚੱਜੀ ਵਰਤੋਂ।
ਸੁਚੱਜੀ ਵਰਤੋਂ ਦੇ ਨਾਂ ਤੇ ਅਕਾਲੀ ਦਲਾਂ ਨੇ ਨਹਿਰਾਂ ਦੇ ਨੇੜੇ ਜਿਹੜੇ ਵਿਸਰਾਮ ਘਰ ਅੰਗਰੇਜ਼ਾਂ ਵੇਲੇ ਬਣੇ ਸੀ ਕਿ ਇੱਥੇ ਰਹਿ ਕੇ ਕੰਮ ਹੋ, ਉਹ ਵੇਚੇ, ਹੋਰ ਬਹੁਤ ਸਾਰੀਆਂ ਜ਼ਮੀਨਾਂ ਵਿਕੀਆਂ। ਹੁਣ ਇਹਨਾਂ ਨੇ ਜਿਹੜੇ ਕਹਿੰਦੇ ਸੀ ਅਸੀਂ ਬਦਲਾਅ ਵਾਲੇ ਆ, ਬਾਕੀ ਪਾਰਟੀਆਂ ਤਾਂ ਬਿਲਕੁਲ ਖਰਾਬ ਨੇ, ਉਹੀ ਝਾੜ ਝੂੜ ਕੇ ਉਹ ਰਜਿਸਟਰ ਚੱਕ ਲਿਆ ਉਹਨੂੰ ਓਡੇ ਕੋਡਰ ਢੰਗ ਦੇ ਨਾਲ। ਹੁਣ ਤਾਂ ਜਿਹੜੀ ਨਿਸ਼ਾਨਦੇਹੀ ਕੀਤੀ ਹੈ ਉਹਦੇ ਤੋਂ ਤਾਂ ਇੰਨਾ ਡਰ ਲੱਗਣ ਲੱਗ ਗਿਆ ਕਿ ਹੁਣ ਤਾਂ ਬਚਣਾ ਕੁਝ ਨਹੀਂ। ਪਹਿਲਾਂ ਤਾਂ ਬੰਦਾ ਵੇਚਦਾ ਨਾ ਵੀ ਆਹ ਇੱਕ ਏਕੜ ਵੇਚ ਕੇ ਚਲੋ ਕਰਜ਼ਾ ਲੈ ਗਿਆ, ਬਾਕੀ ਬਚ ਜੂ। ਇਹਨਾਂ ਦੇ ਹੁੰਦੇ ਹੁਣ ਬਚਦਾ ਨਜ਼ਰ ਨਹੀਂ ਆ ਰਿਹਾ। ਜਿਹੜੀ ਇਹਨਾਂ ਦੀ ਪਾਲਿਸੀ, ਪਹਿਲਾਂ ਲੈਂਡ ਯੂਜ ਪਾਲਿਸੀ ਲਿਆਂਦੀ, ਲੈਂਡ ਯੂਜ ਪਾਲਿਸੀ 'ਚ ਵੀ ਥੋੜੇ ਜ਼ਮੀਨ ਨਹੀਂ, ਚੌਵੀ ਹਜ਼ਾਰ ਏਕੜ ਜ਼ਮੀਨ ਇੱਕੋ ਸ਼ਹਿਰ ਦੇ ਇਰਦ ਗਿਰਦ ਇੰਨੇ ਪਿੰਡਾਂ ਦੀ ਤੁਸੀਂ ਲੈ ਲਓਗੇ, ਬਾਕੀ ਦੇ ਸਾਰੇ ਬਾਕੀ ਪਿੰਡਾਂ 'ਚ ਨਿਸ਼ਾਨਦੇਹੀ ਕਰ ਲਓਗੇ। ਉਹਦੇ 'ਚ ਤਾਂ ਲੋਕ ਉੱਠ ਖੜੇ ਹੋਏ, ਚਾਹੇ ਕਿਸਾਨਾਂ ਨੂੰ ਲੱਗਿਆ ਕਿ ਸਾਡੀਆਂ ਜ਼ਮੀਨਾਂ ਗਈਆਂ। ਜਦੋਂ ਨਿੱਜੀ ਚੀਜ਼ ਜਾਂਦੀ ਹੈ ਉਦੋਂ ਬੰਦੇ ਨੂੰ ਥੋੜਾ ਤਕਲੀਫ ਜ਼ਿਆਦਾ ਹੁੰਦੀ ਹੈ। ਚਲੋ ਉਹ ਇੱਕ ਤਾਕਤ ਬਣ ਗਈ। ਉਹਨਾਂ ਨੇ ਟਰਾਈ ਤਾਂ ਬਥੇਰੀ ਕੀਤੀ, ਪਹਿਲਾਂ ਤੀਹ ਹਜ਼ਾਰ ਰੁਪਈਆ, ਫਿਰ ਪੰਜਾਹ ਹਜ਼ਾਰ, ਫਿਰ ਇੱਕ ਲੱਖ ਰੁਪਈਆ, ਲੱਖ ਤੇ ਵਿਆਜ ਵੀ ਦਿਆਂਗੇ, ਪਰ ਲੋਕਾਂ ਨੂੰ ਪੱਕਾ ਪਤਾ ਲੱਗ ਗਿਆ ਵੀ ਇਹ ਕੰਮ ਗੜਬੜ ਹੈ, ਉਹ ਵਾਪਸ ਲੈਣੀ ਪੈ ਗਈ। ਹੁਣ ਉੱਥੋਂ ਜਿਹੜਾ ਪੈਸਾ ਆਉਣਾ ਸੀ ਉਹ ਖਤਮ ਹੋ ਗਿਆ। ਹੁਣ ਉਹਨਾਂ ਨੇ ਅੱਖ ਧਰ ਲਈ, ਜਿਹੜਾ ਨਵਾਂ ਮਿਨਿਸਟਰ ਬਣਾਇਆ ਲੁਧਿਆਣੇ ਦੀ ਇਲੈਕਸ਼ਨ ਤੋਂ ਬਾਅਦ ਸੰਜੀਵ ਅਰੋੜਾ, ਭਾਵੇਂ ਉਹਨੂੰ ਉਦਯੋਗ ਤੇ ਪਾਵਰ ਡਿਪਾਰਟਮੈਂਟ ਦਿੱਤੇ ਨੇ, ਪਰ ਮੈਨੂੰ ਲੱਗਦਾ, ਮੈਂ ਬੜੀ ਵਾਰ ਕਹਿੰਦਾ ਕਿ ਲੈਂਡ ਗ੍ਰੈਬਿੰਗ ਮਿਨਿਸਟਰੀ ਉਹਨੂੰ ਦਿੱਤੀ ਹੈ ਇੱਕ ਟਾਈਪ ਦੀ, ਕਿ ਜਿਹਨੇ ਜ਼ਮੀਨਾਂ ਦੇਖਣੀਆਂ ਨੇ ਤੇ ਜ਼ਮੀਨਾਂ ਖਰੀਦ ਵੇਚ ਦੇਣੀਆਂ ਨੇ। ਉਹ ਹਰ ਮੀਟਿੰਗ 'ਚ ਸੱਦ ਕੇ ਹਰੇਕ ਡਿਪਾਰਟਮੈਂਟ ਨੂੰ ਪੁੱਛਦਾ, ਤੁਹਾਡੇ ਕਿਹੜੀ ਜ਼ਮੀਨ ਪਈ ਹੈ, ਤੁਹਾਡੇ ਕਿਹੜੀ ਜ਼ਮੀਨ ਪਈ ਹੈ। ਔਰ ਹੱਸ ਮਤਲਬ ਹਾਸੋਹੀਣੀ ਗੱਲ ਇਹ ਹੈ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੀ ਮੌਜੂਦਗੀ 'ਚ ਸਾਢੇ ਬਾਰਾਂ ਸੌ ਏਕੜ ਦਾ ਲਾਡੋਵਾਲ ਫਾਰਮ, ਜਿੱਥੇ ਬੀਜ ਬਾਰ-ਬਾਰ ਖੇਤੀ ਹੁੰਦੀ ਹੈ ਵੀ ਨਵੇਂ ਬੀਜਾਂ ਦੀ ਸੋਖ ਹੋ ਜਾਂਦੀ ਹੈ, ਉਹਦੇ 'ਚ ਬੈਠੇ ਹੋਏ ਬੰਦੇ ਇਹ ਕਹਿ ਰਹੇ ਨੇ ਮੀਟਿੰਗ 'ਚ, ਜਿਵੇਂ ਮਜ਼ਾਕ ਕਰਦੇ ਨੇ, ਵਾਈਸ ਚਾਂਸਲਰ ਰੱਖ ਰਿਹਾ ਆਪਣੀ ਗੱਲ ਕਿ ਜੀ ਸਾਡੇ ਕੋਲ ਕੁਝ ਬਚੂਗਾ ਨਹੀਂ, ਫਿਰ ਅਸੀਂ ਜਿਹੜਾ ਮਾੜਾ ਮੋਟਾ ਕੰਮ ਕਰਦੇ ਹਾਂ ਉਹ ਵੀ ਨਹੀਂ। ਉਹ ਕਹਿੰਦੇ ਨੇ ਕੀ ਬੀਜ ਦਾ ਕੀ ਹੁੰਦਾ, ਜਿੱਥੋਂ ਮਰਜ਼ੀ ਲੈ ਲਾਂਗੇ। ਮਤਲਬ ਉਹਨਾਂ ਨੂੰ ਬੀਜ ਦਾ ਕਨਸੈਪਟ, ਬੀਜ ਦੀ ਧਾਰਨਾ, ਬੀਜ ਟੋਟਲ ਮਲਟੀਨੈਸ਼ਨਲ ਦੇ ਹਵਾਲੇ ਕਰ ਦੇਣਾ, ਇਹਦੇ 'ਚ ਤਮੀਜ਼ ਹੀ ਨਹੀਂ ਠੀਕ ਤੇ ਗਲਤ ਦੇ ਵਿੱਚ। ਅਸਲ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਜ਼ਮੀਨ ਮਹਿੰਗੀ ਹੈ, ਵੇਚਣੀ ਹੈ। ਉੱਥੇ ਹੀ ਛਿਹੱਤਰ ਏਕੜ ਬਾਗਬਾਨੀ ਵਿਭਾਗ ਦੀ ਹੈ, ਉੱਥੇ ਹੀ ਤਿੰਨ ਸੌ ਏਕੜ ਪੰਜਾਬ ਗਵਰਨਮੈਂਟ ਦੀ ਹੈ, ਤੇ ਇਸੇ ਤਰ੍ਹਾਂ ਪੀ ਐਸ ਪੀ ਸੀ ਐਲ ਦੀ ਜਿਹੜੀ ਪਾਵਰਕਾਮ ਡਿਪਾਰਟਮੈਂਟ ਹੈ, ਉਹਦੀਆਂ ਨੱਬੇ ਏਕੜ ਬਡੂੰਗਰ ਦੇ ਨਾਲ ਤੇਈ ਨੰਬਰ ਫਾਟਕ ਤੇ ਜ਼ਮੀਨ ਪੁੱਡਾ ਨੂੰ ਟ੍ਰਾਂਸਫਰ ਹੋ ਗਈ ਹੈ ਲਗਭਗ। ਹੁਣ ਤਾਂ ਇੱਕ ਨਵੀਂ ਚਿੱਠੀ ਕੱਢੀ ਹੈ। ਨਵੀਂ ਚਿੱਠੀ 'ਚ ਇਹ ਹੈ ਕਿ ਜਿਹੜਾ ਐਕਸ਼ਨ ਹੈ ਉੱਥੇ ਡੀਲ ਕਰ ਰਿਹਾ, ਉਹਨੂੰ ਕਿਹਾ ਗਿਆ ਕਿ ਉੱਥੇ ਦੋ ਲਾਈਨਾਂ ਨਿਕਲਦੀਆਂ ਨੇ ਵੱਡੀਆਂ ਉਸ ਜ਼ਮੀਨ ਦੇ ਉੱਪਰ ਦੀ ਛਿਆਹਠ ਕੇ ਦੀਆਂ, ਉਹ ਕਿਵੇਂ ਤਬਦੀਲ ਕਰਨੀਆਂ ਨੇ, ਸ਼ਿਫਟ ਕਰਨੀਆਂ ਨੇ, ਉੱਤੇ ਕਿੰਨਾ ਖਰਚ ਹੋਊ, ਇਹਦਾ ਹਿਸਾਬ ਕਿਤਾਬ ਲਾ ਕੇ ਦੱਸੋ। ਕਿਉਂਕਿ ਜਿਹੜੀ ਨਵੇਂ ਬੰਦੇ ਨੂੰ ਜ਼ਮੀਨ ਵੇਚਣੀ ਹੈ, ਨਵੇਂ ਕਿਸੇ ਮਾਲ ਬਣੂਗੀ ਉੱਥੇ, ਜੋ ਵੀ ਮਰਜ਼ੀ ਬਣੂਗਾ, ਉਹਨੂੰ ਤਾਂ ਆਪਾਂ ਤਾਰਾਂ 'ਚ ਨਹੀਂ ਨਾ ਉਲਝਾ ਸਕਦੇ, ਉਹਨੂੰ ਤਾਂ ਬਿਲਕੁਲ ਸਾਫ਼ ਸੁਥਰੀ ਕਰਕੇ ਦੇਣੀ, ਉਹ ਦੇ ਰਹੇ ਨੇ। ਫਿਰ ਪੰਜਾਬ ਮੰਡੀ ਬੋਰਡ ਦੀ ਬਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਮੰਡੀ ਬਣਾ ਰਹੇ ਸੀਗੇ, ਔਰ ਬਣੀ ਹੋਈ ਮੰਡੀ ਸਭ ਤੋਂ ਮਾਡਰਨ ਮੰਡੀ ਬਣਾਈ ਗਈ ਸੀ।
ਉਦੋਂ ਬਹੁਤ ਸਾਰੇ ਲੋਕ, ਖਾਸ ਤੌਰ ਤੇ ਮੇਰੇ ਤੋਤਾ ਜਥੇਦਾਰ ਤੋਤਾ ਸਿੰਘ ਦੀ ਗੱਲ ਬਾਰ-ਬਾਰ ਯਾਦ ਆਉਂਦੀ ਹੈ, ਚੋਣਾਂ 'ਚੋਂ ਕਹਿੰਦੇ ਹੁੰਦੇ ਸੀ ਕਿ ਹੁਣ ਨਾ ਜਿਹੜੇ ਇਹ ਮੰਡੀਆਂ ਅਸੀਂ ਬਣਾ ਦੇਣੀਆਂ ਨੇ, ਜੱਟ ਇੱਥੋਂ ਕੀ ਕਰਿਆ ਕਰੂਗਾ, ਕਿਸਾਨ ਫਸਲ ਸਬਜ਼ੀ ਸਬਜ਼ੀ ਜਾਇਆ ਕਰੂਗੀ, ਉਹ ਕਾਰਗੋ ਜਾਂ ਫਲਾਈਟ ਹੋਇਆ ਕਰੂਗੀ, ਉਹਦੇ 'ਚ ਬੈਠਿਆ ਕਰੂਗਾ, ਯੂਰਪ ਦੇ ਵਿੱਚ ਜਾ ਕੇ ਵੇਚ ਕੇ ਮੁੜਿਆ ਕਰੂਗਾ। ਬਹੁਤ ਸਾਰੇ ਲੋਕਾਂ ਨੇ ਵੋਟਾਂ ਪਾਈਆਂ ਹੋਣਗੀਆਂ ਇਹ ਕਹਿ ਕੇ ਵੀ ਰਾਤ ਨੂੰ ਸੁਪਨਾ ਆਉਂਦਾ ਹੋਊਗਾ ਜਹਾਜ਼ 'ਚ ਬੈਠਿਆਂ ਦਾ, ਆਪਾਂ ਸਬਜ਼ੀ ਵੇਚਣ ਯੂਰਪ ਚੱਲੇ। ਉਹ ਮੰਡੀ ਪੁੱਡਾ ਨੂੰ ਦੇਤੀ ਤੇ ਮੰਡੀ ਚਲਾਉਣ ਦੀ ਬਜਾਏ ਕਿ ਮਾੜਾ ਮੋਟਾ ਉਹ ਪਿੰਡ ਤੋਂ ਮੰਡੀ ਦੀ ਜ਼ਮੀਨ ਕਾਹਦੇ ਲਈ ਗਈ ਸੀ? ਇਸ ਕਰਕੇ ਕਿ ਤੁਹਾਨੂੰ ਫਾਇਦਾ ਦੇਣ ਲਈ ਮੰਡੀ ਦੇ ਪਿੰਡ ਤੋਂ ਲੈ ਕੇ ਉਹ ਸਸਤੇ ਰੇਟ ਤੇ ਹੁਣ ਮਹਿੰਗੇ ਰੇਟ ਤੇ ਮਾਲ ਦੇ ਵਾਸਤੇ ਉਹ ਵੇਚੀ ਜਾ ਰਹੀ। ਇਹ ਪ੍ਰੈਕਟੀਕਲੀ ਹੈ, ਜਿਹੜੀਆਂ ਸਾਰੀਆਂ ਗੱਲਾਂ ਸਾਹਮਣੇ ਨੇ। ਫਿਰ ਸ਼ਾਮਲਾਟ ਜ਼ਮੀਨਾਂ ਨੇ, ਸਾਰੇ ਵੀਡੀਓ ਵੀਡੀਓਜ਼ ਨੂੰ ਇੱਕ ਚਿੱਠੀ ਨਿਕਲੀ ਹੋਈ ਕਿ ਤੁਹਾਡੇ ਏਰੀਆ ਦੇ ਵਿੱਚ ਜਿੰਨੀ ਜਿੰਨੀ ਸ਼ਾਮਲਾਟ ਜ਼ਮੀਨ ਆ ਉਹਦੀ ਨਿਸ਼ਾਨਦੇਹੀ ਕਰੋ। ਉਦੋਂ ਪੁਰਾਣੀ ਇੱਕ ਫੈਸਲਾ ਲਾਗੂ ਹੋ ਰਿਹਾ ਲਗਾਤਾਰ, ਜਿਹੜੀ ਲਗਭਗ ਦੋ ਸੌ ਚੌਦਾਂ ਏਕੜ ਜ਼ਮੀਨ ਹੈ, ਜਿਹੜੀ ਪਹਿਲਾਂ ਕਲੋਨੀਆਂ ਵਾਲਿਆਂ ਨੇ ਕੋਈ ਰਸਤਾ ਸੀਗਾ, ਕੋਈ ਖਾਲਾ ਸੀ, ਕੋਈ ਕੁਛ ਸੀ, ਜਿਹੜਾ ਉਹ ਵਿੱਚ ਆਉਂਦਾ ਸੀ ਸ਼ਾਮਲਾਟ ਦਾ, ਧੱਕੇ ਨਾਲ ਰਲਾਇਆ ਹੋਇਆ। ਹੁਣ ਉਹਨਾਂ ਨਾਲ ਦੋਸਤੀ ਪਾ ਕੇ ਇੱਕ ਫੈਸਲਾ ਇਹ ਕਰ ਲਿਆ ਗਵਰਨਮੈਂਟ ਨੇ, ਇਦੋਂ ਪਹਿਲਾਂ ਜੇਕਰ ਪੰਚਾਇਤੀ ਜ਼ਮੀਨ ਕਹਿੰਦੇ ਅਸੀਂ ਛਡਾ ਕੇ ਦੇਵਾਂਗੇ ਪੰਚਾਇਤ ਨੂੰ, ਪੰਚਾਇਤ ਨੂੰ ਛਡਾ ਕੇ ਹੁਣ ਤੱਕ ਕਿਉਂ ਨਹੀਂ ਸੀ ਦੇ ਰਹੇ ਤੁਸੀਂ? ਉਹ ਕਹਿੰਦੇ ਹੁਣ ਤਾਂ ਦੇਵਾਂਗੇ ਕਿਉਂਕਿ ਅਸੀਂ ਕਾਨੂੰਨ ਨਿਯਮ ਬਦਲਤਾ। ਨਿਯਮ ਹੁਣ ਕੀ ਬਦਲਤਾ ਕਿ ਅੱਧੇ ਪੈਸੇ ਸਰਕਾਰ ਦੇ ਖਜ਼ਾਨੇ 'ਚ ਜਾਣਗੇ, ਅੱਧੇ ਪੈਸੇ ਪੰਚਾਇਤਾਂ ਨੂੰ ਦੇ ਦਾਂਗੇ। ਇਹ ਫਿਰ ਇਦੋਂ ਕੀ ਕਮੀ ਹੈ ਕਿ ਜਿਹੜੀ ਇੱਕ ਡਿਸਪਿਊਟਡ ਲੈਂਡ ਹੁੰਦੀ ਹੈ, ਝਗੜੇ ਵਾਲੀ ਜ਼ਮੀਨ ਹੁੰਦੀ ਹੈ, ਜਦ ਉਹਦੇ ਤੋਂ ਆਪ ਕਬਜ਼ਾ ਨਹੀਂ ਲਿਆ ਜਾਂਦਾ, ਉਹ ਦੋ ਚਾਰ ਬਦਮਾਸ਼ਾਂ ਨੂੰ ਦੇ ਦਿੰਦਾ ਵੀ ਤੁਸੀਂ ਯਾਰ ਮੇਰਾ ਕਬਜ਼ਾ ਛਡਾ ਲਓ, ਅੱਧੀ ਤੁਸੀਂ ਲੈ ਲਿਓ, ਅੱਧੀ ਮੈਂ ਰੱਖ ਲੂੰਗਾ। ਸਰਕਾਰ ਬਦਮਾਸ਼ਾਂ ਦਾ ਟੋਲਾ ਹੋ ਗਈ ਇਹਦਾ ਮਤਲਬ ਉਸ ਰੂਪ ਦੇ ਵਿੱਚ। ਤੁਸੀਂ ਆਪਣੇ ਹੀ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਚੋਂ ਅੱਧ ਭਾਲਣ ਲੱਗੇ ਛਡਾ ਕੇ ਦੇਣ ਵਾਸਤੇ ਉਹਨੂੰ। ਐਦੋਂ ਮਾੜੀ ਹਾਲਤ ਕੀ ਹੋਏਗੀ, ਐਦੋਂ ਗਿਰਾਵਟ ਕੀ ਆਏਗੀ ਕਲਚਰ ਦੇ ਵਿੱਚ, ਸੱਭਿਆਚਾਰ 'ਚ? ਇਸ ਕਰਕੇ ਤੁਸੀਂ ਆਰਥਿਕ ਤੌਰ ਤੇ ਕੰਗਾਲ ਕਰਤਾ ਪੰਜਾਬ। ਹੁਣ ਲੋਕਾਂ ਦੀਆਂ, ਖਾਸ ਤੌਰ ਤੇ ਪਿੰਡਾਂ ਦੀਆਂ ਸਰਕਾਰੀ ਸੰਸਥਾਵਾਂ ਦੀਆਂ ਜ਼ਮੀਨਾਂ ਵੇਚ ਕੇ ਆਪਣਾ ਕੰਮ ਚਲਾਉਣਾ ਚਾਹੁੰਦੇ ਹੋ, ਸਤਾਈ ਦੀ ਇਲੈਕਸ਼ਨ ਲੜਨਾ ਚਾਹੁੰਦੇ ਹੋ।
ਤੇ ਹੁਣ ਫਿਰ ਤੁਹਾਡੇ ਤੁਸੀਂ ਜਿਹੜਾ ਹੈਗਾ ਲੋਕਾਂ ਦੇ ਵਿੱਚ ਜਾ ਰਹੇ ਹੋ, ਮੁਹਿੰਮ ਵਿੱਢੀ ਹੈ, ਕੀ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਹੈ ਤੁਹਾਡਾ ਕਿ ਇਹ ਜਿਹੜਾ ਹੈਗਾ ਹੁਣ ਕਰਨਾ ਕੀ ਚਾਹੀਦਾ?
ਕਰਨਾ ਇਹ ਚਾਹੀਦਾ, ਅਸੀਂ ਪਿੰਡ ਪਿੰਡ ਸੱਦਾ ਦੇ ਰਹੇ ਹਾਂ ਸਾਰੇ ਪੰਜਾਬ ਨੂੰ ਵੀ। ਪਹਿਲਾਂ ਲੈਂਡ ਪੂਲਿੰਗ ਪਾਲਿਸੀ 'ਚ ਲੋਕਾਂ ਨੇ ਉਹ ਚੀਜ਼ ਅਜਮਾਈ ਵੀ ਹੈ ਕਿ ਹਰ ਪਿੰਡ ਆਪਣੇ ਪਿੰਡ ਦੇ ਵਿੱਚ ਗ੍ਰਾਮ ਸਭਾ ਦਾ ਮਤਾ ਪਾਵੇ। ਉਹ ਮਤੇ ਇਸ ਰੂਪ ਦੇ ਵਿੱਚ ਪਾਉਣ ਕਿ ਕੱਲ੍ਹ ਨੂੰ ਜੇ ਪੰਜਾਬ ਦੀ ਪੰਚਾਇਤਾਂ ਦੀ ਜ਼ਮੀਨ ਜਿਹੜੀ ਸ਼ਾਮਲਾਟ ਜ਼ਮੀਨ ਹੈ, ਜੇਕਰ ਸਰਕਾਰ ਲੈਣਾ ਚਾਹੇ ਕਿਸੇ ਪਿੰਡ ਦੀ, ਤਾਂ ਉਹ ਕੱਲੀ ਪੰਚਾਇਤ ਤੋਂ ਮਤਾ ਪਵਾ ਕੇ ਨਹੀਂ ਜਾਣੀ ਚਾਹੀਦੀ, ਉਹ ਗ੍ਰਾਮ ਸਭਾ ਹੀ ਮਤਾ ਪਾਊਗੀ। ਇਹ ਗ੍ਰਾਮ ਸਭਾ ਜੇ ਮਤਾ ਪਾ ਦਿੰਦੀ ਹੈ ਤਾਂ ਪੰਚਾਇਤ ਦਾ ਵੀ ਫਾਇਦਾ ਹੈ, ਪੰਚਾਇਤ ਦੇ ਜਿਹੜੀ ਉਹਦੀ ਝਾੜ ਝੰਬ ਹੁੰਦੀ ਹੈ ਤੁਸੀਂ ਪਾ ਕੇ ਲਿਆਓ, ਉਹ ਵੀ ਬਚ ਸਕਦੀ ਹੈ। ਤੇ ਗ੍ਰਾਮ ਸਭਾ ਦੇ ਵਿੱਚ ਪਾਇਆ ਮਤਾ ਸਾਰੇ ਪਿੰਡ ਨੂੰ ਲਿਆ ਕੇ ਮਤਾ ਨਹੀਂ ਪਵਾ ਸਕਦੀ ਸਰਕਾਰ। ਤੁਹਾਡਾ ਜ਼ਮੀਨ ਰੋਕਣ ਦਾ ਕੇਵਲ ਇੱਕੋ ਹੀ ਤਰੀਕਾ ਹੈ ਕਿ ਆਪਣੇ ਮਤੇ ਪਾਓ। ਦੂਜੀ, ਆਪਣੀ ਜ਼ਮੀਨ ਤਾਂ ਇਸ ਤਰੀਕੇ ਨਾਲ ਬਚ ਜੂਗੀ ਸ਼ਾਮਲਾਟ। ਜਿਹੜੀ ਜ਼ਮੀਨ ਸਰਕਾਰੀ ਸੰਸਥਾਵਾਂ ਦੀ ਹੈ, ਉਹ ਪਾਵਰਕਾਮ ਦੀ ਹੋਵੇ, ਉਹ ਪੀਏਯੂ ਦੀ ਹੋਵੇ, ਉਹ ਮੰਡੀ ਬੋਰਡ ਦੀ ਹੋਵੇ, ਉਹਦੇ ਲਈ ਵੀ ਮਤੇ ਪੈਣੇ ਚਾਹੀਦੇ ਨੇ ਕਿ ਇਹ ਜ਼ਮੀਨਾਂ ਸਾਡੇ ਪਿੰਡਾਂ ਦੀਆਂ ਜ਼ਮੀਨਾਂ ਚੋਂ ਤੁਸੀਂ ਲਈਆਂ ਨੇ, ਜਿਹੜੇ ਕੰਮ ਲਈ ਲਈਆਂ ਨੇ ਉਸ ਕੰਮ ਦੀ ਲਈ ਉਹਦੀ ਵਰਤੋਂ ਕਰੋ, ਨਹੀਂ ਤਾਂ ਉਹਨਾਂ ਲੋਕਾਂ ਨੂੰ ਵਾਪਸ ਮੋੜੋ ਜਿਹੜਿਆਂ ਤੋਂ ਲਈਆਂ ਨੇ। ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਲੈਂਡ ਐਕੁਜੀਸ਼ਨ ਐਕਟ। ਜੇ ਪੰਜ ਸਾਲ ਤੱਕ ਉਹਦੇ ਤੇ ਉਹੀ ਕੰਮ ਨਹੀਂ ਹੁੰਦਾ ਜਿਹਦੇ ਕਰਕੇ ਉਹ ਲਈ ਗਈ ਹੈ, ਮੁੜ ਕੇ ਜਿਹੜੇ ਓਰੀਜਨਲ ਮਾਲਕ ਨੇ ਉਹਨਾਂ ਨੂੰ ਉਹਨਾਂ ਦੇ ਹਵਾਲੇ ਕਰਨੀ ਹੁੰਦੀ ਹੈ। ਤੇ ਤੁਸੀਂ ਇਹ ਮੰਗ ਜੇਕਰ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਕਰਦੀਆਂ ਨੇ ਕਿ ਮੁੜ ਕੇ ਉਹਨਾਂ ਦੇ ਹਵਾਲੇ ਹੋਏਗੀ, ਤਾਂ ਇੱਕ ਕਾਨੂੰਨੀ ਤੌਰ ਤੇ ਜੋ ਪਾਰਲੀਮੈਂਟ ਵੱਲੋਂ ਬਣਿਆ ਐਕਟ ਹੈ ਉਹਦੀ ਸੰਸਥਾ ਨੂੰ ਵਰਤ ਕੇ ਉਸ ਹਥਿਆਰ ਨੂੰ ਤੁਸੀਂ ਆਪਣਾ ਬਚਾਓ ਕਰ ਸਕਦੇ ਹੋ। ਜੇ ਸਾਰਾ ਪੰਜਾਬ ਇਸ ਪਾਸੇ ਲੱਗ ਜੇ ਤਾਂ ਪੰਜਾਬ ਔਰ ਪਿੰਡ ਬਚ ਸਕਦੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ। ਫੇਰ ਜੇ ਨਹੀਂ ਮੰਨਣਗੇ ਤਾਂ ਤੁਹਾਡੇ ਕੋਲ ਇੱਕ ਅੰਦੋਲਨ ਹੈਗਾ, ਪਰ ਤੁਸੀਂ ਕਾਗਜ਼ੀ ਪੱਤਰੀ ਜਦੋਂ ਸੋਲਿਡ ਹੋਵੋਗੇ, ਕੱਲ੍ਹ ਨੂੰ ਕੋਈ ਅਦਾਲਤ ਜਾਊ, ਕੋਈ ਕਿਤੇ ਜਾਊਗਾ, ਤਾਂ ਤੁਹਾਡੇ ਲਈ ਇਹ ਇੱਕ ਹਥਿਆਰ ਦਾ ਕੰਮ ਕਰੇ।
ਸਰਦਾਰ ਹਮੀਰ ਸਿੰਘ ਜੀ, ਤੁਸੀਂ ਕੀਮਤੀ ਸਮਾਂ ਜਿਹੜਾ ਔਰ ਕੀਮਤੀ ਜਾਣਕਾਰੀ ਸਾਨੂੰ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਇਹ ਸੀਗੇ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ। ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਜਿੱਥੇ ਪੰਜਾਬ ਸਰਕਾਰ ਜਿਹੜੀ ਹੈ ਲਗਾਤਾਰ ਉਹ ਦਾਅਵੇ ਕਰ ਰਹੀ ਹੈ ਕਿ ਪੰਜਾਬ ਦੇ ਸਰਬਪੱਖੀ ਵਿਕਾਸ ਦੀ ਜਿੱਥੇ ਗੱਲ ਕਰ ਰਹੀ ਹੈ, ਉੱਥੇ ਹੀ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਚੁਣੌਤੀਆਂ ਨੇ। ਜਿੱਥੇ ਕਰਜ਼ਾ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਉੱਥੇ ਹੀ ਪੰਜਾਬ ਸਰਕਾਰ ਕਿਤੇ ਨਾ ਕਿਤੇ ਜਿਹੜੇ ਹੈਗੇ ਨੇ ਵਿਰੋਧੀ ਇਹ ਦੋਸ਼ ਲਗਾ ਰਹੇ ਨੇ ਕਿ ਸਰਕਾਰ ਹੈ ਜਿਹੜੀ ਉਹ ਸ਼ਾਮਲਾਤ ਜ਼ਮੀਨਾਂ ਜਾਂ ਹੋਰ ਜ਼ਮੀਨਾਂ ਵੇਚਣ ਦੀ ਤਿਆਰੀ ਕਰ ਰਹੀ ਹੈ। ਸੋ ਆਈਡੀਪੀ ਵੱਲੋਂ ਵੀ ਲਗਾਤਾਰ ਪਿੰਡਾਂ ਦੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਪਿੰਡਾਂ ਦੀਆਂ ਜਾਇਦਾਦਾਂ ਬਚਾਈਆਂ ਬਚਾਈਆਂ ਜਾ ਸਕਦੀਆਂ ਨੇ। ਸੋ ਸਾਡੇ ਨਾਲ ਜਿਹੜੇ ਹੈਗੇ ਆਈਡੀਪੀ ਆਗੂ ਗੁਰਮੀਤ ਸਿੰਘ ਥੂਹੀ ਮੌਜੂਦ ਨੇ। ਥੂਹੀ ਸਾਹਿਬ, ਜਿਹੜਾ ਇਹ ਮੁਹਿੰਮ ਤੁਸੀਂ ਸ਼ੁਰੂ ਕੀਤੀ ਹੋਈ ਹੈ, ਇਹ ਮੁਹਿੰਮ ਹੈ ਜਿਹੜੀ ਇਹ ਸ਼ੁਰੂ ਕਿਉਂ ਕਰਨੀ ਪਈ ਔਰ ਇਸ ਦਾ ਮਕਸਦ ਕੀ ਹੈ?
ਇਹ ਸ਼ੁਰੂ ਇਸ ਲਈ ਕਰਨੀ ਪਈ ਕਿਉਂਕਿ ਜਿਹੜੇ ਪੰਜਾਬ ਸਰਕਾਰ ਵੱਲੋਂ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਲਿਆ ਕੇ ਪ੍ਰਾਈਵੇਟ ਲੋਕਾਂ ਦੀ ਜ਼ਮੀਨ ਵੇਚਣ ਦਾ ਇੱਕ ਲੈ ਕੇ ਆਂਦਾ, ਤੇ ਹੁਣ ਹੁਣ ਇਹਨਾਂ ਨੇ ਉਸ ਤੋਂ ਬਾਅਦ ਕਿਉਂਕਿ ਲੋਕ ਇਕੱਠੇ ਹੋਏ, ਰੌਲਾ ਪਿਆ ਪੰਜਾਬ ਦਾ, ਤਾਂ ਉਹ ਰੱਦ ਹੋ ਗਈ ਪਾਲਿਸੀ।
ਹਾਂਜੀ ਹਾਂਜੀ
ਹੁਣ ਇਹਨਾਂ ਨੇ ਕਿਉਂਕਿ ਕਿਤੇ ਨਾ ਕਿਤੇ ਪੈਸਾ ਇਕੱਠਾ ਕਰਨਾ, ਜਿਹਦੇ ਤਹਿਤ ਪਿੰਡਾਂ ਦੀ ਕਈ ਵਾਰੀ ਇਹ ਹੁੰਦਾ ਕਿ ਸਾਂਝੇ ਬਾਬੇ ਨੂੰ ਕਿਹੜਾ ਰੋਂਦਾ, ਵੀ ਪਿੰਡਾਂ ਦੇ ਲੋਕਾਂ ਨੇ ਕਿਹੜਾ ਜਾਗਣਾ।
ਜੀ ਹੂੰ
ਪਿੰਡਾਂ ਦੀ ਸ਼ਾਮਲਾਟ ਚੁੱਪ ਚਪੀਤੇ ਵੇਚਣ ਦਾ ਇਹਨਾਂ ਨੇ ਫੈਸਲਾ ਕੀਤਾ, ਜਿਹਦੇ 'ਚ ਇਹ ਹੈ ਕਿ ਜਿਹੜੀਆਂ ਪੰਚਾਇਤੀ ਸ਼ਾਮਲਾਟ ਜ਼ਮੀਨਾਂ ਨੇ ਉਹ ਅੱਧੀਆਂ ਜਿਹੜਾ ਜਦੋਂ ਵਿਕਦੀਆਂ ਨੇ ਤਾਂ ਉਹ ਅੱਧਾ ਪੈਸਾ ਸਰਕਾਰੀ ਖਜ਼ਾਨੇ 'ਚ, ਅੱਧਾ ਪੈਸਾ ਪੰਚਾਇਤ ਦੇ ਮਤਲਬ ਫੰਡ ਆਏਗਾ ਉਹਦੇ 'ਚ।
ਹੂੰ ਖਾਤੇ, ਓਕੇ।
ਇਹ ਸਭ ਤੋਂ ਪਹਿਲਾਂ ਤਾਂ ਬੇਇਨਸਾਫੀ ਹੈ ਕਿ ਕਿਸੇ ਦਾ ਪੈਸਾ ਤੁਸੀਂ ਅੱਧਾ, ਜਿਵੇਂ ਕੋਈ ਬਦਮਾਸ਼ ਕੋਈ ਜ਼ਮੀਨ ਆਪਾਂ ਕਹੀਏ ਵੀ ਕਬਜ਼ੇ ਦੀ ਹੈ, ਝਗੜੇ ਦੀ ਹੈ, ਤਾਂ ਉੱਥੇ ਰੌਲਾ ਹੁੰਦਾ ਆਮ ਤੌਰ ਤੇ ਵੀ ਆਪਾਂ ਕਿਸੇ ਨੂੰ ਤੀਜੇ ਨੂੰ ਸੰਭਾਲ ਦਿੰਦੇ ਹਾਂ ਕਿ ਭਾਈ ਤੂੰ ਵੇਚ ਲੈ, ਅੱਧੋ ਅੱਧ ਕਰ ਲਾਂਗੇ।
ਹੂੰ ਹਾਂਜੀ
ਤੇ ਇਹ ਕੰਮ ਕਰ ਰਹੇ ਨੇ। ਦੂਜਾ, ਪਿੰਡਾਂ ਦੇ ਅੰਦਰ ਵਿਕਾਸ ਤਾਂ ਹੈ ਹੀ ਨਹੀਂ। ਪਿਛਲੇ ਤੇਰਾਂ ਸਾਲਾਂ 'ਚ ਨਾ ਇਹਨਾਂ ਦੀ ਸਰਕਾਰ ਨੇ, ਇਹ ਤੋਂ ਪਹਿਲੀਆਂ ਸਰਕਾਰਾਂ ਨੇ, ਕੰਸੋਲੀਡੇਟ ਫੰਡ ਹੈ ਜਿਹੜਾ ਖਜ਼ਾਨੇ 'ਚ ਇੱਕ ਰੁਪਈਆ ਨਹੀਂ ਆਇਆ ਪੰਜਾਬ ਦੇ 'ਚੋਂ ਪਿੰਡਾਂ ਦੇ ਲਈ। ਹਾਂ, ਪਿੰਡਾਂ 'ਚੋਂ ਪਹਿਲੀਆਂ ਸਰਕਾਰਾਂ ਨੇ ਵੀਹ ਪਰਸੈਂਟ ਪੰਚਾਇਤੀ ਆਮਦਨ ਦਾ ਕੱਟ ਲਾਇਆ ਗੈਰ ਕਾਨੂੰਨੀ ਤਰੀਕੇ ਨਾਲ, ਕੋਈ ਸਾਡੇ ਕਾਨੂੰਨ ਨਹੀਂ। ਉਹ ਉਹ ਇਹ ਕਹਿ ਕੇ ਕਿ ਅਸੀਂ ਪੰਚਾਇਤ ਮੁਲਾਜ਼ਮਾਂ ਨੂੰ ਤਨਖਾਹ ਦੇਣੀ ਹੈ ਜਿਹੜੇ ਵਿਭਾਗ ਦੇ ਨੇ, ਸੈਕਟਰੀ ਵਗੈਰਾ ਵਾਸਤੇ। ਦੂਜਾ, ਹੁਣ ਇਹਨਾਂ ਨੇ ਬੱਤੀ ਪਰਸੈਂਟ ਕਰ ਦਿੱਤਾ ਹੈ।
ਹੂੰ
ਜਿੱਥੇ ਜਿੱਥੇ ਵੀ ਲਗਭਗ ਪੰਜਾਬ 'ਚ ਇੱਕ ਸੌ ਵੀਹ ਬਾਈ ਪਿੰਡਾਂ ਦੇ ਕਰੀਬ ਪਹਿਲਾਂ ਜ਼ਮੀਨਾਂ ਵਿਕ ਚੁੱਕੀਆਂ ਨੇ। ਸਾਡੇ ਨੇੜੇ ਰਾਜਪੁਰੇ ਦੇ ਨੇੜੇ ਨਲਾਸ ਪਿੰਡ ਹੈ, ਪੈਂਹਠ ਕਰੋੜ ਦੀ ਜਗ੍ਹਾ ਵਿਕੀ ਤੇ ਉਸ ਪਿੰਡ ਦੇ ਪੈਸੇ ਤੇ ਉਹ ਕਹਿੰਦੇ ਨੇ ਦੁਬਾਰਾ ਬੱਤੀ ਪਰਸੈਂਟ ਤਾਂ ਹੈਗੀ ਆ, ਪੰਜ ਪਰਸੈਂਟ ਹੋਰ ਦਿਓ। ਉਹ ਪਿੰਡ ਨੇ ਮਤੇ ਪਾਏ ਨੇ ਕਿ ਅਸੀਂ ਪੈਸਾ ਨਹੀਂ ਦੇਣਾ, ਸਾਡੀ ਆਮਦਨ ਨਹੀਂ ਹੈਗੀ, ਇਹ ਸਾਡਾ ਆਪਣੀ ਪੂੰਜੀ ਹੈ, ਜੇ ਵੀ ਬਰਬਾਦ ਹੋ ਗਈ ਤਾਂ ਪਿੰਡ ਕੱਲ੍ਹ ਨੂੰ ਵਿਕਾਸ ਕਿਵੇਂ ਕਰੇਗਾ?
ਹੂੰ ਨਹੀਂ, ਇਹਨਾਂ ਸਾਰੀਆਂ ਚੀਜ਼ਾਂ ਦੇ ਤੱਥ ਕਿਤੇ ਨਾ ਕਿਤੇ ਮੌਜੂਦ ਨੇ।
ਬਿਲਕੁਲ ਮੌਜੂਦ ਨੇ, ਬਿਨਾਂ ਮੌਜੂਦ ਤੋਂ ਤਾਂ ਕੋਈ ਗੱਲ ਬੋਲੀ ਨਹੀਂ ਜਾ ਸਕਦੀ। ਤੇ ਲੋਕਾਂ ਦੇ ਕਟਹਿਰੇ 'ਚ ਖੜੇ ਹੋਵੋਗੇ ਤੁਸੀਂ, ਸਰਕਾਰ ਦੇ ਕਟਹਿਰੇ 'ਚ। ਇਹ ਤੱਥ ਨੇ।
ਜੀ।
ਪੈਂਹਠ ਕਰੋੜ ਦੀ ਜ਼ਮੀਨ ਹੈ ਉਹ ਜਿਹੜੀ ਵਿਕੀ ਹੈ, ਪੈਂਹਠ ਕਰੋੜ 'ਚ ਉਹ ਪਿੰਡ ਰਲ ਕੇ ਇੱਕ ਰੌਲਾ ਮਤਲਬ ਕੇਸ ਚੱਲ ਰਿਹਾ ਵਿਜੀਲੈਂਸ 'ਚ ਕਿ ਤੀਹ ਬੱਤੀ ਕਰੋੜ ਰੁਪਈਆ ਘਪਲੇ ਦਾ ਕੇਸ ਹੈ ਜਿਹੜਾ ਮਤਲਬ ਉਹ ਚੱਲ ਰਿਹਾ, ਉਹਦਾ ਫੈਸਲਾ ਕੀ ਹੁੰਦਾ ਉਹ ਅਲੱਗ ਆ ਕਿ ਛਾਣਬੀਣ ਹੋ ਰਹੀ ਹੈ, ਪਰ ਬੱਤੀ ਕਰੋੜ ਦਾ ਪਤਾ ਹੀ ਨਹੀਂ ਪਿੰਡ ਨੂੰ। ਇਸੇ ਤਰੀਕੇ ਨਾਲ ਜਿਹੜੇ ਇਕੱਤੀ ਸਾਲ ਪਹਿਲਾਂ ਪੰਚਾਇਤੀ ਰਾਜ ਕਾਨੂੰਨ ਦੇ ਤਹਿਤ ਉਨੱਤੀ ਮਹਿਕਮੇ ਦਿੱਤੇ ਸੀਗੇ, ਉਹ ਉਨੱਤੀ ਮਹਿਕਮੇ ਅਜੇ ਤੱਕ ਇੱਕ ਵੀ ਮਹਿਕਮਾ ਕਿਸੇ ਨੂੰ ਨਾ ਵਿੱਤੀ ਨਾ ਪ੍ਰਸ਼ਾਸਨਿਕ ਤਾਕਤ ਨਹੀਂ ਦਿੱਤੀ। ਆ ਪਰਸੋਂ ਹੀ ਸਾਡੇ ਚੀਮਾ ਸਾਹਿਬ ਨੇ ਇੱਕ ਅਨਾਉਂਸ ਕੀਤਾ ਕਿ ਅਸੀਂ ਪਿੰਡਾਂ ਨੂੰ ਦੋ ਕਿਸ਼ਤਾਂ 'ਚ ਤਿੰਨ ਸੌ ਬੱਤੀ ਕਰੋੜ ਤਿੰਨ ਸੌ ਬੱਤੀ ਕਰੋੜ ਦੀਆਂ ਦੋ ਕਿਸ਼ਤਾਂ ਦੇਵਾਂਗੇ। ਪਿੰਡਾਂ ਦਾ ਦੇਖੋ ਵਿਕਾਸ ਕਿਸ ਤਰੀਕੇ ਨਾਲ ਹੁੰਦਾ ਹੈ। ਵੀਹ ਪਰਸੈਂਟ ਅਸੀਂ ਜ਼ਿਲ੍ਹਾ ਪ੍ਰੀਸ਼ਦ ਨੂੰ, ਦਸ ਪਰਸੈਂਟ ਅਸੀਂ ਬਲਾਕ ਸਮਿਤੀ ਨੂੰ, ਸੱਤਰ ਪਰਸੈਂਟ ਅਸੀਂ ਪਿੰਡਾਂ ਨੂੰ, ਮਤਲਬ ਤੀਹ ਪਰਸੈਂਟ ਜਿਹੜਾ ਪਹਿਲਾਂ ਤਾਂ ਉਹ ਹੈ ਉਹ ਬੋਡੀ ਨਹੀਂ ਹੈਗੀ, ਚੋਣਾਂ ਹੀ ਨਹੀਂ ਹੋਈਆਂ ਹੋਈਆਂ ਪਿਛਲੇ ਦੋ ਸਾਲ ਪਹਿਲਾਂ ਹੋਣੀਆਂ ਸੀ ਜਿਹੜੀਆਂ ਲਗਭਗ, ਤੇ ਪੈਸਾ ਕਿੱਥੇ ਜਾਏਗਾ? ਬਿਊਰੋਕਰੇਟਾਂ ਕੋਲੇ। ਤੀਜੀ ਗੱਲ, ਪਿੰਡਾਂ ਨੂੰ ਪੈਸਾ ਦੇਣ ਦੀ ਬਜਾਏ ਜਿਹੜਾ ਅਸੀਂ ਦਾਨੀ ਬਣ ਕੇ ਮਾਲਕ ਬਣ ਕੇ ਦਿੰਦੇ ਹਾਂ, ਉਹ ਤੀਜਾ ਹਿੱਸਾ ਜਿਹੜਾ ਵਿੱਤੀ ਤੇ ਮਤਲਬ ਬਜਟ ਦਾ ਤੀਜਾ ਹਿੱਸਾ ਉਹ ਦੇਣਾ ਚਾਹੀਦਾ, ਪੰਚਾਇਤੀ ਰਾਜ ਸਿਸਟਮ 'ਚ ਆਉਣਾ ਚਾਹੀਦਾ। ਉਹ ਪਾਉਣ ਦੀ ਬਜਾਏ ਇਸ ਤਰੀਕੇ ਨਾਲ ਜਿਵੇਂ ਖੈਰਾਤ ਦੇ ਰਹੇ ਆ, ਉਹ ਇੱਕ ਤਰੀਕਾ ਕੀਤਾ ਜਾ ਰਿਹਾ ਸਾਡਾ ਪੈਸਾ ਲੈ ਕੇ ਪਿੰਡਾਂ ਦੀਆਂ ਸ਼ਾਮਲਾਟਾਂ। ਹੁਣ ਤੁਸੀਂ ਦੇਖੋ, ਪਰਸੋਂ ਚੌਥੇ ਰੋਜ਼ ਬਿਆਨ ਆ ਰਹੇ ਨੇ, ਪਟਿਆਲੇ ਜਿਹੜੀ ਨੱਬੇ ਏਕੜ ਜ਼ਮੀਨ ਹੈ ਪੀ ਐਸ ਪੀ ਸੀ ਐਲ ਦੀ, ਉਹ ਵੇਚਣ ਦਾ ਇਹਨਾਂ ਨੇ ਫੈਸਲਾ ਕਰ ਲਿਆ, ਉਹਦੀ ਨਿਸ਼ਾਨਦੇਹੀ ਹੋ ਰਹੀ ਹੈ। ਇਸੇ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਜਗ੍ਹਾ ਉਹ ਵੇਚਣ ਦਾ ਇਹਨਾਂ ਨੇ ਫੈਸਲਾ ਕੀਤਾ ਹੋਇਆ। ਅੱਜ ਹੀ ਹੁਣ ਇੱਕ ਪਿੰਡ ਖੜੇ ਗੱਲ ਕਰ ਰਹੇ ਸੀ, ਉੱਥੋਂ ਦੇ ਸਰਪੰਚ ਕਹਿ ਰਹੇ ਨੇ ਕਲਸਨਾ ਦੇ ਕਿ ਸਾਡੇ ਇਲਾਕੇ 'ਚ ਅਸੀਂ ਸੂਰਜਮੁਖੀ ਬੀਜਦੇ ਸੀ। ਬੀਜ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਇਹ ਕਹਿੰਦੇ ਨੇ ਬੀਜ ਕਿਤੋਂ ਵੀ ਲੈ ਲਓ, ਬੀਜ ਤਾਂ ਮਿਲ ਜਾਏਗਾ। ਉਹ ਕਹਿੰਦੇ ਅਸੀਂ ਪਹਿਲਾਂ ਸੂਰਜਮੁਖੀ ਬੀਜਦੇ ਸੀ ਇੱਥੇ ਤੇ ਉਹ ਸਾਨੂੰ ਬੀਜ ਹੌਲੀ ਹੌਲੀ ਕੰਪਨੀਆਂ ਤੋਂ ਕੰਪਨੀਆਂ ਜਿਹੜੀਆਂ ਸੋਧ ਕੇ ਦਿੰਦੀਆਂ ਸੀ, ਉਹ ਕਹਿੰਦੀਆਂ ਇੰਨਾ ਲੋਕ ਬੀਜਦੇ ਨਹੀਂ, ਸਾਨੂੰ ਘਾਟਾ ਪੈਂਦਾ। ਜਦ ਕਿ ਸੋਲਾਂ ਸੌ ਤੋਂ ਚੌਵੀ ਸੌ ਦੀ ਉਹ ਥੈਲੀ ਕੀਤੀ ਹੈ ਉਹਨਾਂ ਨੇ, ਉਹਦੇ ਬਾਵਜੂਦ ਵੀ ਕਹਿੰਦੇ ਸਾਨੂੰ ਬੀਜ ਨਹੀਂ ਮਿਲ ਰਿਹਾ। ਜੇ ਦੇਸੀ ਕਿਤੋਂ ਲੈ ਰਿਹਾ, ਬਹੁਤ ਛੋਟਾ ਫੁੱਲ ਬਣ ਰਿਹਾ, ਝਾੜ ਨਹੀਂ ਨਿਕਾਲ ਨਹੀਂ ਨਿਕਲ ਰਿਹਾ। ਪਹਿਲਾਂ ਸਾਡਾ ਢਾਈ ਲੱਖ ਦੇ ਲਗਭਗ ਝਾੜ ਨਿਕਲਦਾ ਸੀ ਉਹਦਾ। ਇਹ ਸਭ ਸਮੱਸਿਆਵਾਂ ਨੇ ਪਿੰਡਾਂ ਦੀਆਂ।
ਸੋ ਹਾਂਜੀ, ਕੇਦੂਪੁਰ ਸਾਹਿਬ, ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਰਹੇ, ਸੁਖਬੀਰ ਸਿੰਘ ਬਾਦਲ ਰਹੇ, ਉਹਨਾਂ ਦੇ ਰੈਲੀਆਂ 'ਚ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਨੇ। ਆਮ ਤੁਸੀਂ ਠੀਕ ਹੈ ਗੱਲਾਂ ਜ਼ਰੂਰ ਕਰ ਰਹੇ ਹੋ, ਪਰ ਲੋਕ ਇਹਨਾਂ ਚੀਜ਼ਾਂ ਨੂੰ ਸਮਝ ਕਿਉਂ ਨਹੀਂ ਰਹੇ? ਫਿਰ ਜਿਹੜੀਆਂ ਹੁਣ ਤੱਕ ਸਰਕਾਰਾਂ ਰਹੀਆਂ, ਜੇ ਉਹਨਾਂ ਦੀ ਉਹਨਾਂ ਦੀ ਕਾਰਗੁਜ਼ਾਰੀ 'ਤੇ ਸਵਾਲ ਆਪਾਂ ਖੜ੍ਹੇ ਕਰਦੇ ਹਾਂ, ਠੀਕ ਹੈ, ਤੇ ਫਿਰ ਇਹ ਕੀ ਹੈ, ਸਾਡਾ ਬੌਧਿਕ ਦਿਵਾਲੀਆਪਣ ਹੈ ਜਾਂ ਕੀ ਕਹਾਂਗੇ ਇਹਨਾਂ ਨੂੰ? ਕਿਉਂ ਨਹੀਂ ਸਮਝ ਰਹੇ ਲੋਕ?
ਇਹਦਾ ਇੱਕ ਤਾਂ ਬਹੁਤ ਵੱਡਾ ਕਾਰਨ ਹੈ ਕਿ ਜਿਹੜੀ ਅੱਜ ਦੁਨੀਆ ਪੱਧਰ ਤੇ ਇੱਕ ਸੋਚ ਚੱਲ ਰਹੀ ਹੈ, ਉਹ ਚੱਲ ਰਹੀ ਹੈ ਕਿ ਪੈਸੇ ਦੀ, ਕਿ ਪੈਸਾ ਕਿਵੇਂ ਆਵੇ ਬੰਦੇ ਕੋਲ। ਇਹ ਸਰਕਾਰਾਂ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਲੋਕ ਕਿਉਂ ਨਹੀਂ ਕਰਦੇ, ਇਹ ਕੀ ਕਰਦੇ ਨੇ ਕਿ ਅਸੀਂ ਦੇਖ ਰਹੇ ਹਾਂ ਆਹ ਤਰਨ ਤਾਰਨ ਦੀ ਇਲੈਕਸ਼ਨ ਸਾਡੇ ਸਾਹਮਣੇ ਹੋ ਕੇ ਹਟੀ ਹੈ, ਕਿਵੇਂ ਪੈਸਾ, ਦਾਰੂ, ਮਤਲਬ ਜੋ ਵੀ ਕੁਝ ਕਰ ਸਕੇ ਸਾਰੀਆਂ ਪਾਰਟੀਆਂ ਨੇ ਮਤਲਬ ਬਰਾਬਰ ਦਾ ਉੱਥੇ ਕੀਤਾ ਹੈ। ਇਸ ਕਰਕੇ ਕਿ ਜਦੋਂ ਲੋਕਾਂ ਦੇ ਕਿਸੇ ਆਪਣੇ ਹੱਕ ਦੀ ਗੱਲ ਆਉਂਦੀ ਹੈ ਤਾਂ ਇਹ ਕੋਈ ਇਸ ਤਰ੍ਹਾਂ ਦਾ ਸ਼ਗੂਫਾ ਜਿਵੇਂ ਚੋਣਾਂ ਦੇ ਅੰਦਰ ਅਸੀਂ ਦੇਖਦੇ ਹਾਂ, ਜੇ ਮੋਦੀ ਨੇ ਕਿਹਾ ਵੀ ਮੈਂ ਦਸ ਦਸ ਲੱਖ ਦੇ ਦੂੰਗਾ, ਤੁਹਾਡੇ ਖਾਤੇ 'ਚ ਪਾਊਂਗਾ, ਬਾਹਰੋਂ ਕਾਲਾ ਧਨ ਲਿਆਊਂ, ਮਤਲਬ ਸਕੀਮ ਇਸ ਤਰ੍ਹਾਂ ਦੀ ਬਣਾ ਕੇ ਦਿੰਦੇ ਨੇ ਕਿ ਆਮ ਬੰਦਾ ਜਿਹੜਾ ਆ, ਜਿਹੜਾ ਉੱਥੇ ਤੱਕ ਬੌਧਿਕ ਲੈਵਲ ਤੇ ਨਹੀਂ ਸੋਚਦਾ ਕਿ ਅਸੀਂ ਜਿਵੇਂ ਝਾੜੂ ਵਾਲੀ ਸਰਕਾਰ ਲਾ ਲਓ ਤੁਸੀਂ ਪੰਜਾਬ 'ਚ, ਇਹਨਾਂ ਨੇ ਬਦਲਾਅ ਦੇ ਨਾਂ ਤੇ ਲੈ ਕੇ ਆਏ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਅਸੀਂ ਸਾਡੀ ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚੱਲੂਗੀ। ਚੱਲਦੀ ਹੈ ਕਿਤੋਂ? ਪਿੰਡਾਂ ਦੀਆਂ ਸੱਥਾਂ ਹੀ ਖਤਮ ਕਰਤੀਆਂ। ਆਹ ਜਿਹੜਾ ਨਵਾਂ ਫੈਸਲਾ ਜਿਹੜਾ ਕਹਿ ਰਹੇ ਨੇ, ਮਤਲਬ ਜਿਸ ਦੇ ਉੱਤੇ ਲਗਾਤਾਰ ਮਾਰਚ ਚੱਲ ਰਿਹਾ ਹੈ ਕਿ ਅਸੀਂ ਪੰਚਾਇਤਾਂ ਦੀਆਂ ਜ਼ਮੀਨਾਂ ਹੀ ਵੇਚ ਦਿਆਂਗੇ, ਮਤਲਬ ਬੱਤੀ ਪਰਸੈਂਟ ਜਿਹੜਾ ਕਹਿ ਰਹੇ ਨੇ ਦੇ ਰਹੇ ਨੇ, ਬੱਤੀ ਪਰਸੈਂਟ ਤਾਂ ਇਹ ਪਹਿਲਾਂ ਹੀ ਲੈ ਗਏ ਬੋਲੀ ਵਾਲੀ ਚੋਂ, ਦੇਣਾ ਇਹਨਾਂ ਨੇ ਕੀ ਹੈ ਮਤਲਬ ਪਿੰਡਾਂ ਨੂੰ। ਇਸ ਕਰਕੇ ਕਿ ਇਹ ਲੋਕਾਂ ਦੀ ਜਾਗਰਤੀ ਦਾ ਸਵਾਲ ਹੈ। ਇਹ ਜਿਹੜਾ ਮਾਰਚ ਵੀ ਅਸੀਂ ਕਰ ਰਹੇ ਹਾਂ, ਇਹ ਅਸੀਂ ਲੋਕਾਂ ਨੂੰ ਮਤਲਬ ਚੇਤਨ ਕਰਨ ਦੇ ਲਈ ਕਰ ਰਹੇ ਹਾਂ ਕਿ ਬਹੁਤ ਸਮਾਂ ਹੋ ਗਿਆ, ਸੰਤਾਲੀ ਤੋਂ ਬਾਅਦ ਲਗਾਤਾਰ ਅਸੀਂ ਇਸੇ ਤਰ੍ਹਾਂ ਇਹਨਾਂ ਦੇ ਭਰਮ ਜਾਲ 'ਚ ਜਾਂ ਇਹਨਾਂ ਦੇ ਜੋ ਵੀ ਇਹ ਗੱਲਾਂ ਕਹਿ ਰਹੇ ਨੇ ਉਹਦੇ 'ਚ ਆ ਰਹੇ ਹਾਂ। ਇਸ ਕਰਕੇ ਲੋਕਾਂ ਦੇ ਜਾਗਣ ਦਾ ਮੌਕਾ ਆ, ਜਾਗ ਜਾਣਗੇ ਦੇਖੋ ਤਾਂ ਇਹ ਕੁਝ ਨਾ ਕੁਝ ਆਪਦਾ ਬਚਾ ਲੈਣਗੇ। ਜਿਵੇਂ ਤੁਹਾਡੇ ਸਾਹਮਣੇ ਹੈ, ਜੇ ਜ਼ਮੀਨ ਵਾਲੇ ਮਾਮਲੇ ਤੇ ਪੰਜਾਬ ਦੇ ਲੋਕ ਜਾਗੇ, ਤਿੰਨ ਸੌ ਸੱਤਰ ਦਿਨ ਬੈਠੇ ਤਾਂ ਉਹ ਵਾਪਸ ਹੋਇਆ। ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਜੇ ਲੋਕ ਜਾਗੇ ਤਾਂ ਉਹ ਸਰਕਾਰ ਨੂੰ ਵਾਪਸ ਲੈਣਾ ਪਿਆ। ਪੰਜਾਬ ਯੂਨੀਵਰਸਿਟੀ ਦਾ ਮਾਮਲਾ ਹੈ, ਜੇ ਪੰਜਾਬ ਜਾਗਿਆ ਤਾਂ ਪੰਜਾਬ ਉਹ ਫੈਸਲਾ ਵਾਪਸ ਹੋਇਆ। ਇਸੇ ਕਰਕੇ ਜੇ ਇਹਦੇ ਤੇ ਲੋਕ ਜਾਗਣਗੇ, ਕਿਉਂਕਿ ਤੁਹਾਡੇ ਸਾਹਮਣੇ ਹੈ ਕਿ ਪੰਚਾਇਤਾਂ ਨੂੰ ਮੰਨ ਲਓ ਸਾਰਿਆਂ ਨੂੰ ਨੋਟਿਸ ਹੋ ਚੁੱਕੇ ਨੇ ਕਿ ਆਪਦੀ ਆਪਦੀ ਜਿਹੜੀ ਪੰਚਾਇਤੀ ਜ਼ਮੀਨ ਹੈ ਇਹਦੀ ਮਿਣਤੀ ਕਰਾਓ। ਉਹਦਾ ਮਤਲਬ ਕੀ ਹੈ ਵੀ ਦੇਖੋ ਕਿੱਥੇ ਕਿੱਥੇ ਪਈ ਹੈ, ਫਿਰ ਇਹਨੂੰ ਆਪਾਂ ਅੱਗੇ ਵੇਚਣ ਦਾ ਜਿਹੜਾ ਉਪਰਾਲਾ।
ਜਖੀਰਪੁਰ ਸਾਹਿਬ, ਜੇ ਇਸ ਤਰ੍ਹਾਂ ਹੀ ਜਿਵੇਂ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਦੇ ਜਾਂਦੇ ਜਾਂਦੇ ਲਗਭਗ ਪੰਜ ਲੱਖ ਕਰੋੜ ਦਾ ਕਰਜ਼ਾ ਪੰਜਾਬ 'ਤੇ ਹੋ ਜਾਣਾ, ਬਾਕੀ ਜਿਹੜੇ ਦੇਖੋ ਐਕੂਰੇਟ ਚੀਜ਼ਾਂ ਨੇ ਹੋਰ ਸਾਹਮਣੇ ਆ ਜਾਣਗੀਆਂ, ਪਰੰਤੂ ਜੇ ਇਸ ਤਰ੍ਹਾਂ ਹੀ ਮਤਲਬ ਇਹ ਚੱਲਦਾ ਰਿਹਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਹਾਲਾਤ ਨੇ ਜਿਹੜੇ ਵੱਖ-ਵੱਖ ਪੱਖਾਂ ਤੋਂ ਕਿਸ ਤਰ੍ਹਾਂ ਦੇ ਹੋ ਸਕਦੇ ਨੇ, ਜੇ ਲੋਕ ਨੇ ਜਿਹੜੇ ਉਹ ਨਾ ਸਮਝੇ ਜਾਂ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੇ ਆਪਣੀਆਂ ਪਾਲਿਸੀਆਂ ਲੋਕਾਂ ਦੇ ਹਿੱਤ ਵਿੱਚ ਮਤਲਬ ਨਾ ਲੈ ਕੇ ਆਏ।
ਪਹਿਲਾਂ ਸਭ ਤੋਂ ਪਹਿਲਾਂ D five ਦੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਮੈਂ ਇਹ ਕਹਿਣਾ ਚਾਹੁੰਦਾ ਇਸ ਮਸਲੇ ਦੇ ਉੱਤੇ ਕਿ ਪੰਜਾਬ ਪੂਰੀ ਤਰ੍ਹਾਂ ਕਰਜ਼ਈ ਹੈ ਔਰ ਇਸ ਕਰਜ਼ੇ ਦਾ ਕੋਈ ਵੀ ਪਾਰਟੀ ਜਾਂ ਰਾਜ ਕਰ ਰਹੀ ਹੈ ਜਿਹੜੀ ਜਾਂ ਰਾਜ ਕਰਨ ਵਾਲੀਆਂ ਨੇ, ਜਿਹੜੀਆਂ ਦਾਅਵਾ ਕਰਦੀਆਂ ਨੇ ਕਿ ਅਸੀਂ ਸੱਤਾ ਦੇ ਵਿੱਚ ਆਉਣਾ, ਉਹਨਾਂ ਲਵੇ ਕੋਈ ਅਜਿਹਾ ਫਾਰਮੂਲਾ ਨਹੀਂ ਕਿ ਪੰਜਾਬ ਨੂੰ ਕਰਜ਼ੇ ਚੋਂ ਕਿਸ ਤਰ੍ਹਾਂ ਕੱਢਣਾ। ਕਿਉਂਕਿ ਸਗੋਂ ਸਾਰੀਆਂ ਪਾਰਟੀਆਂ ਨੇ ਸਮਝ ਬਣਾ ਲਈ ਕਿ ਲੋਕਾਂ ਨੂੰ ਇਹੋ ਜਿਹੀਆਂ ਗਰੰਟੀਆਂ ਦਿਓ ਜਿਹਦੇ ਨਾਲ ਕੁਝ ਰਿਆਇਤਾਂ ਆਈਆਂ ਜਿਹੀਆਂ ਦੇ ਕੇ ਖਜ਼ਾਨੇ ਤੇ ਭਾਰ ਹੋਰ ਪਾਇਆ ਜਾ ਸਕਦਾ। ਲੋਕਾਂ ਨੂੰ ਸਮਝਾ ਕੇ ਅਸੀਂ ਉਹੀਆਂ ਜਿਹੀਆਂ ਪਾਲਿਸੀਆਂ ਬਣਾ ਕੇ ਇਸ ਕਰਜ਼ੇ ਚੋਂ ਨਿਕਲਣ ਦਾ ਰਸਤਾ ਨਹੀਂ ਇਖਤਿਆਰ ਕੀਤਾ। ਇਸ ਲਈ ਲੋਕ ਉਹਨਾਂ ਨੂੰ ਫਾਲੋ, ਜਿਹੜਾ ਪਿੱਛੇ ਤੁਸੀਂ ਸਵਾਲ ਕੀਤਾ ਕਿ ਲੋਕ ਉਹਨਾਂ ਨੂੰ ਫਾਲੋ ਕਿਉਂ ਕਰਦੇ, ਕਿਉਂਕਿ ਇੱਕ ਨੈਰੇਟਿਵ ਸਿਰਜਿਆ ਜਾਂਦਾ। ਅੱਜ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਉਹਨਾਂ ਦੀ ਅਪਰੋਚ ਕਾਰਪੋਰੇਟ ਪੱਖੀ ਹੋ ਚੁੱਕੀ ਹੈ। ਉਹਨਾਂ ਦੇ ਸਮਝ ਬਣ ਚੁੱਕੀ ਹੈ ਕਿ ਕਾਰਪੋਰੇਟ ਤੋਂ ਪੈਸਾ ਲਓ ਤੇ ਪੈਸਾ ਪੰਜ ਸਾਲ ਬਾਅਦ ਲੋਕਾਂ ਤੋਂ ਇਲੈਕਸ਼ਨ ਜਿੱਤਣੀ ਆ ਤੇ ਉਹ ਪੈਸੇ ਦੇ ਜ਼ੋਰ ਤੇ ਜਿੱਤੋ। ਔਰ ਜਿਸ ਤਰ੍ਹਾਂ ਤਰਨਤਾਰਨ ਇਲੈਕਸ਼ਨ ਦੇ ਵਿੱਚ ਔਰ ਤੁਸੀਂ ਦੋਨੋਂ ਪਾਰਟੀਆਂ ਜਿਹੜੀਆਂ ਮੇਨ ਨੇ ਉਹਨਾਂ ਤੋਂ ਦੇਖਿਆ ਜਾ ਸਕਦਾ। ਔਰ ਅਕਾਲੀ ਦਲ ਕਹਿ ਰਿਹਾ ਕਿ ਮੈਂ ਡੀਜੀਪੀ ਨੂੰ ਵਧਾਈ ਦਿੰਦਾ ਕਿ ਪੁਲਿਸ ਦਾ ਕੈਂਡੀਡੇਟ ਜਿੱਤ ਗਿਆ, ਇਹਦਾ ਮਤਲਬ ਉੱਥੇ ਬਲ ਵਰਤਿਆ। ਤੇ ਦੂਜੇ ਉਹ ਕਹਿੰਦੇ ਨੇ ਵੀ ਉੱਥੇ ਗੈਂਗਸਟਰ ਸੀਗਾ, ਵੀ ਸਰਪੰਚ ਹੀ ਉਹਦੇ ਉਹਦੇ ਜਿਹੜੇ ਸਰਪੰਚ ਜਿਤਾਏ ਹੋਏ ਸੀ ਉੱਥੇ ਗੈਂਗਸਟਰਾਂ ਦਾ ਪ੍ਰਭਾਵ ਸੀ ਜਿਹਦੇ ਕਰਕੇ ਉਹਨੂੰ ਇੰਨੀ ਵੋਟ ਪੈ ਗਈ। ਇਹਦਾ ਮਤਲਬ ਸਾਬਤ ਹੈ ਇਸ ਗੱਲ ਤੋਂ ਕਿ ਦੋਨੇ ਧਿਰਾਂ ਬਾਹੂਬਲ ਦੀ ਵਰਤੋਂ ਦੇ ਨਾਲ ਵੋਟ ਵੋਟ ਪ੍ਰਾਪਤ ਕੀਤੀ ਹੈ। ਇਹਦਾ ਮਤਲਬ ਆਮ ਚੋਣ ਇਹ ਨਹੀਂ ਰਹੀ ਲੋਕਾਂ ਦੇ ਨਾਲ। ਹੁਣ ਅਸੀਂ ਜਿਹੜੀ ਇਹ ਇਹ ਯਤਨ ਕਰ ਰਹੇ ਹਾਂ ਉਹ ਇਹ ਹੈ ਕਿ ਪੰਜਾਬ ਦਾ ਵਿਕਾਸ ਜਿਹੜਾ ਸਾਰੀਆਂ ਪਾਰਟੀਆਂ ਕਹਿ ਰਹੀਆਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟ ਲੈਣ ਦੇ ਲਈ, ਉਹ ਨੈਰੇਟਿਵ ਸਿਰਜ ਰਹੀਆਂ ਨੇ ਕਿ ਬਹੁਤ ਸਾਰਾ ਵਿਕਾਸ ਹੋ ਰਿਹਾ। ਅਸਲੀ ਵਿਕਾਸ ਤਸਵੀਰ ਕੀ ਹੈ ਪੰਜਾਬ ਦੀ? ਵਿਕਾਸ ਕਿੰਨਾਂ ਗੱਲਾਂ ਤੋਂ ਮਿਣਿਆ ਜਾਣਾ? ਵਿਕਾਸ ਇਸ ਗੱਲ ਤੋਂ ਮਿਣਿਆ ਜਾਣਾ ਕਿ ਸਾਡਾ ਪਾਣੀ ਕਿਹੋ ਜਿਹਾ, ਕੀ ਅਸੀਂ ਪੀਣ ਵਾਲਾ ਪਾਣੀ ਸ਼ੁੱਧ ਦੇ ਰਹੇ, ਕੀ ਲੋਕਾਂ ਨੂੰ ਹਵਾ ਸ਼ੁੱਧ ਮਿਲ ਰਹੀ ਹੈ, ਕੀ ਉਹਨਾਂ ਨੂੰ ਖੁਰਾਕ ਮਿਲ ਰਹੀ ਹੈ, ਸਭ ਨੂੰ ਸਾਰੇ ਰੱਜ ਕੇ ਰੋਟੀ ਖਾਂਦੇ ਨੇ, ਕੀ ਸਭ ਨੂੰ ਰੁਜ਼ਗਾਰ ਮਿਲ ਰਿਹਾ? ਪਿੰਡਾਂ ਦੇ ਕਿਸਾਨ ਜਿਹੜੇ ਕਰਜ਼ੇ ਤੋਂ ਖੁਦਕੁਸ਼ੀ ਕਰ ਰਹੇ ਨੇ, ਉਹਨਾਂ ਦੀ ਹਾਲਤ ਇਹ ਕਿਉਂ ਹੈਗੀ? ਤੇ ਪਿੰਡਾਂ ਦੇ ਵਿੱਚ ਕਾਲਾ ਪੀਲੀਆ, ਕੈਂਸਰ, ਗੋਡਿਆਂ ਦੀਆਂ ਬਿਮਾਰੀਆਂ ਇਹ ਕਿਉਂ ਆ ਗਈਆਂ? ਔਰ ਇਹ ਅਸਲੀ ਤਸਵੀਰ ਹੈ ਪੰਜਾਬ ਦੀ, ਜਿਹੜੀਆਂ ਉਹਨਾਂ ਪਾਰਟੀਆਂ ਦਾ ਏਜੰਡਾ ਨਹੀਂ। ਅਸੀਂ ਇਹ ਏਜੰਡਾ ਲੈ ਕੇ ਇਹ ਲੈ ਕੇ ਅਸਲੀ ਤਸਵੀਰ ਪੰਜਾਬ ਦੀ ਲੋਕਾਂ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਜੇ ਕੋਈ ਸੰਸਥਾ ਇਸ ਗੱਲ ਤੇ ਅੱਗੇ ਲੱਗੇਗੀ ਕਿ ਤਸਵੀਰ ਅਸਲੀ ਆ ਹੈ, ਅਸਲੀ ਵਿਕਾਸ ਕਿਵੇਂ ਹੋ ਸਕਦਾ ਹੈ, ਉਹ ਇਹਨਾਂ ਗੱਲਾਂ ਨਾਲ ਹੋ ਸਕਦਾ। ਇਸ ਲਈ ਆਓ ਆਪਾਂ ਰਲ ਕੇ ਇੱਕ ਪਹਿਲਾਂ ਨੈਰੇਟਿਵ ਸਿਰਜੀਏ ਕਿ ਕਾਰਪੋਰੇਟ ਪੱਖੀ ਨੀਤੀਆਂ ਦਾ ਖਹਿੜਾ ਛੱਡ ਕੇ ਲੋਕ ਪੱਖੀ ਨੀਤੀਆਂ ਕਿਵੇਂ ਬਣਾਈਆਂ ਜਾ ਸਕਦੀਆਂ ਨੇ, ਉਹਨਾਂ ਦੇ ਉੱਤੇ ਚੱਲਿਆ ਜਾ ਸਕੇ। ਫਿਰ ਉਹੋ ਜਿਹੇ ਬੰਦੇ ਜਿਹੜੇ ਲੋਕਾਂ ਦੇ ਪੱਖ ਦੀਆਂ ਨੀਤੀਆਂ ਦੇ ਪੱਖ ਦੇ ਵਿੱਚ ਸਟੈਂਡ ਲੈਂਦੇ ਹੋਣ, ਉਹਨਾਂ ਦੀ ਚੋਣ ਕਰੀਏ ਤਾਂ ਕਿ ਇਹਦਾ ਅੱਗੇ ਨੂੰ ਅਸੀਂ ਤੋਰਿਆ ਜਾ ਸਕਦਾ। ਫਿਰ ਪੰਜਾਬ ਤਰੱਕੀ ਕਰੇਗਾ, ਬਿਲਕੁਲ ਪੈਸਾ ਵੀ ਆਏਗਾ। ਅੱਜ ਜਿਹੜੀ ਪੈਸੇ ਦੀ ਖਜ਼ਾਨੇ ਦੀ ਗੱਲ ਹੈ, ਅੱਜ ਜੇ ਭਰੋਸੇਮੰਦ ਹੋਵੇ ਸਰਕਾਰ, ਸਰਕਾਰ ਤੇ ਭਰੋਸਾ ਨਹੀਂ ਰਿਹਾ। ਅੱਜ ਭਰੋਸੇਮੰਦ ਸਰਕਾਰ ਹੋਵੇ ਔਰ ਸਾਰੇ ਪੰਜਾਬੀ ਇਹਨੂੰ ਇਹ ਕਹਿ ਦੇ ਕਿ ਕਰਜ਼ਾ ਤਾਰਨਾ, ਜਿੰਨੇ ਬਾਹਰ ਬੈਠੇ ਨੇ ਸਭ ਇੱਥੇ ਬੈਠੇ ਨੇ, ਸਭ ਚੂਨ ਭੁੰਨ ਦੇ ਕੇ ਆਪਣੀ ਕਰਜ਼ਾ ਤਾਰ ਸਕਦੇ ਨੇ, ਪਰ ਸਰਕਾਰ ਤੇ ਭਰੋਸਾ ਨਹੀਂ। ਸਰਕਾਰ ਪੈਸੇ ਦੀ ਦੁਰਵਰਤੋਂ ਕਰ ਰਹੀ ਹੈ, ਉਹਨਾਂ ਦਾ ਪੈਸਾ ਉਹ ਆਪਣੇ ਹਿੱਤਾਂ ਲਈ ਲਾ ਰਹੀ ਹੈ, ਪੰਜਾਬ ਦੇ ਹਿੱਤਾਂ ਲਈ ਨਹੀਂ ਲਾ ਰਹੀ।
ਧੰਨਵਾਦ।